ਹੈਲੋ ਫਰੈਂਡਸ, ਮੈਂ ਕੋਈ ਸਟਾਰ ਨਹੀਂ ਹਾਂ ਤੇ ਨਾ ਹੀ ਕੋਈ ਸਿੰਗਰ ਹਾਂ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਵਿੱਚ ਉਹੀ ਸਟਾਰ ਆ, ਉਹੀ ਸਿੰਗਰ ਆ ਜਿਹਦੇ ਕੋਲ ਪੈਸਾ। ਮੈਂ ਬਹੁਤ ਵੈਸੇ ਗਰੀਬ ਘਰ ਤੋਂ ਬਿਲੋਂਗ ਕਰਦਾ। ਮੈਂ ਕੁਛ ਲਿਖਿਆ ਉਹਨਾਂ ਮਾਵਾਂ ਵਾਸਤੇ ਜਿਹਨਾਂ ਸਾਰੀਆਂ ਮਾਵਾਂ ਦਾ ਇੱਕੋ ਹੀ ਸਵਾਲ ਹੈ ਕਿ ਪੁੱਤ ਨਸ਼ੇ ਨਾ ਕਰ, ਪਰ ਅੱਜ ਕੱਲ੍ਹ ਦੇ ਨਿਆਣੇ ਨਸ਼ੇ ਬਹੁਤ ਕਰਦੇ ਆ। ਤੇ ਕੋਈ ਵੀ ਮਾਂ ਆਪਣੇ ਸਿਰ ਚੁੱਕ ਕੇ ਇਹ ਨਹੀਂ ਕਹਿ ਸਕਦੀ ਕਿ ਮੇਰਾ ਪੁੱਤ ਬਹੁਤ ਸ਼ਰੀਫ ਆ ਜਾਂ ਮੇਰੇ ਪੁੱਤ ਵਰਗਾ ਕੋਈ ਹੈ ਨਹੀਂ। ਤੇ ਉਸ 'ਤੇ ਮੈਂ ਚਾਰ ਲਾਈਨਾਂ ਲਿਖੀਆਂ, ਜੇ ਵਧੀਆ ਲੱਗਿਆ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਪੋਰਟ ਕਰਿਓ। ਉਹ ਇੰਨੀ ਜਿੱਦ ਨਹੀਂ ਕਰੀਦੀ ਕਦੇ ਵੀ ਕਿ ਮਾਪਿਆਂ ਨੂੰ ਦੁੱਖ ਹੋਣ ਲੱਗ ਜੇ। ਉਹ ਤੇਰੇ ਚਾਵਾਂ ਤੇ ਸਲਾਮਤਾਂ ਦੇ ਲਈ ਉਹ ਸੁੱਖ ਦੁੱਖਾਂ ਵਿੱਚ ਬਹਿਣ ਲੱਗ ਜੇ। ਓ ਹਾਂ, ਸੁੱਖ ਕੀ ਦੇਵੇਂਗਾ ਉਹਨਾਂ ਨੂੰ, ਓਏ ਸੁੱਖ ਕੀ ਦੇਵੇਂਗਾ ਉਹਨਾਂ ਨੂੰ, ਦੁੱਖਾਂ ਦਾ ਭਾਰ ਢੋਈ ਜਾਨਾ ਏ। ਓਏ ਮਾਪੇ ਮਿਹਣਾ ਬਣ ਗਏ ਪੁੱਤਾਂ ਦਾ ਜੱਗ ਤੇ, ਓ ਕਾਕਾ ਨਸ਼ਿਆਂ 'ਚ ਜਿੰਦ ਰੋਲੀ ਜਾਂਦਾ ਏ। ਹੋ ਮਾਪੇ ਮਿਹਣਾ ਬਣ ਗਏ ਪੁੱਤਾਂ ਦਾ ਜੱਗ ਤੇ, ਹੋ ਕਾਕਾ ਨਸ਼ਿਆਂ 'ਚ ਜਿੰਦ ਰੋਲੀ ਜਾਂਦਾ ਏ। ਹੋ ਕਿੱਥੋਂ ਮੋੜ ਤੂੰ ਉਹਨਾਂ ਦਾ ਮੋੜੇਂਗਾ, ਹੋ ਜਿਹੜਾ ਸਿਰ ਆਪਣੇ ਤੂੰ ਚਾੜ੍ਹਿਆ। ਹੋ ਵੇ ਤੂੰ ਆਪਣਾ ਵੀ ਆਪ ਚੱਕੇ ਨਾ, ਹੋ ਲਾਡ ਮਾਪਿਆਂ ਦਾ ਬੂਹੇ ਚਾੜ੍ਹਿਆ। ਹੋ ਪਤਾ ਲੱਗੂ ਹੁੰਦੀ ਕੀ ਕਮਾਈ, ਹੋ ਪਤਾ ਲੱਗੂ ਹੁੰਦੀ ਕੀ ਕਮਾਈ, ਉਹਨਾਂ ਤੋਂ ਤਾਂ ਖੋਈ ਜਾਨਾ ਏ। ਹੋ ਮਾਪੇ ਮਿਹਣਾ ਬਣ ਗਏ ਪੁੱਤਾਂ ਦਾ ਜੱਗ ਤੇ, ਹੋ ਕਾਕਾ ਨਸ਼ਿਆਂ 'ਚ ਜਿੰਦ ਰੋਲੀ ਜਾਂਦਾ ਏ। ਹੋ ਮਾਪੇ ਮਿਹਣਾ ਬਣ ਗਏ ਪੁੱਤਾਂ ਦਾ ਜੱਗ ਤੇ, ਹੋ ਕਾਕਾ ਨਸ਼ਿਆਂ 'ਚ ਜਿੰਦ ਰੋਲੀ ਜਾਂਦਾ ਏ। ਉਹ ਹੰਝੂ ਡਿੱਗਿਆ ਅੱਖਾਂ 'ਚੋਂ ਭਰ ਕੇ, ਹੋ ਜਦੋਂ ਖੇਲ ਲਈ ਕਦੇ ਮੈਂ ਲੜਿਆ, ਹੋ ਦੂਜੇ ਦਿਨ ਹੀ ਉਹ ਚੀਜ਼ ਮਿਲ ਗਈ, ਹੋ ਜਿਹਦੇ ਕਰਕੇ ਬੇਬੇ ਨਾਲ ਲੜਿਆ। ਹੋ ਹੁਣ ਮੰਗ ਵੀ ਉਦਾਂ ਦੀ ਰੱਖਦਾ, ਹੋ ਸੈਣੀ ਲੁਕ ਕੇ ਨਸ਼ਾ ਤੂੰ ਚੱਕਦਾ, ਹੋ ਕਾਹਤੋਂ ਸੀਨਾ ਮਾਪਿਆਂ ਦਾ ਸਾੜੀ ਜਾਨਾ ਏ। ਹੋ ਮਾਪੇ ਮਿਹਣਾ ਬਣ ਗਏ ਪੁੱਤਾਂ ਦਾ ਜੱਗ ਤੇ, ਹੋ ਕਾਕਾ ਨਸ਼ਿਆਂ 'ਚ ਜਿੰਦ ਰੋਲੀ ਜਾਂਦਾ ਏ। ਹੋ ਮਾਪੇ ਮਿਹਣਾ ਬਣ ਗਏ ਪੁੱਤਾਂ ਦਾ ਜੱਗ ਤੇ, ਹੋ ਕਾਕਾ ਨਸ਼ਿਆਂ 'ਚ ਜਿੰਦ ਰੋਲੀ ਜਾਂਦਾ ਏ। ਹੋ thank you friend, ਜੇ ਵਧੀਆ ਲੱਗਿਆ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰਾ ਕੰਟੈਕਟ ਨੰਬਰ ਹੈ 7977778314। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੈਨੂੰ ਪੂਰੀ ਸਪੋਰਟ ਕਰਿਓ। Thanks to all.